ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਸੋ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ, ਤਿਨਾਂ ਦੇ ਦਰੋਂ ਘਰੋਂ ਸਾਜੇ ਨਿਵਾਜੇ ਹੋਏ ਮਹਾਂਪੁਰਖ, ਬ੍ਰਹਮ ਗਿਆਨੀ, ਬ੍ਰਹਮ ਦਾ ਸਰੂਪ, ਸੰਤ ਮਹਾਤਮਾ, ਪਰਉਪਕਾਰੀ ਜੀਵ ਬਾਬਾ ਸਵਾਇਆ ਸਿੰਘ ਜੀ, ਤਿਨਾਂ ਦੇ ਪਾਵਨ ਸਥਾਨ ਛਬੀਲ ਬਾਬਾ ਸਵਾਇਆ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਸਭ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਲੈ ਕੇ ਸਭ ਤੋਂ ਪਹਿਲਾਂ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਣੀ। ਗਉੜੀ ਸੁਖਮਨੀ ਸਾਹਿਬ ਜੀ ਦੇ ਪਾਠ ਸਰਵਣ ਕਰਨਾ ਕੀਤੇ ਉਪਰੰਤ ਸਤਿਗੁਰੂ ਜੀਆਂ ਦੇ ਪ੍ਰਕਾਸ਼ਮਾਨ ਦੀ ਸੇਵਾ ਹੋਈ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਦਸਮ ਗੁਰੂ ਗ੍ਰੰਥ ਸਾਹਿਬ ਜੀ, ਸਤਿਗੁਰੂ ਜੀਆਂ ਦੇ ਸ੍ਰੀ ਮੁਖਵਾਕ ਸਰਵਣ ਹੋਏ ਅਤੇ ਸਤਿਗੁਰੂ ਜੀਆਂ ਦੀ ਪਾਵਨ ਹਜ਼ੂਰੀ ਵਿਖੇ ਨਿਤਨੇਮ ਦੀਆਂ ਪੰਜਾਂ ਬਾਣੀਆਂ ਦੇ ਪਾਠ ਹੋ ਚੁੱਕੇ ਹਨ। ਸੋ ਨਿਤਨੇਮ ਤੋਂ ਉਪਰੰਤ ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇਂਦੇ ਕਰਨਾਂ ਦੇ ਮਹਾਂਵਾਕ ਅਨੁਸਾਰ, ਜੋ ਕਿ ਮਹਾਂਪੁਰਸ਼ਾਂ ਦੇ ਪਾਵਨ ਸਥਾਨਾਂ ਤੇ ਸਤਿਗੁਰੂ ਜੀਆਂ ਦੀ ਪਾਵਨ ਗੁਰਬਾਣੀ ਦੀ ਲੜੀਵਾਰ ਕਥਾ ਦਾ ਪ੍ਰਵਾਹ ਚੱਲਦਾ ਹੈ। ਸੋ ਸਤਿਗੁਰੂ ਜੀਆਂ ਦੀ ਪਾਵਨ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ, ਜੋ ਕਿ ਸੁਖਾਂ ਦੀ ਮਣੀ, ਸਾਰੇ ਸੁਖਾਂ ਦੀ ਪ੍ਰਾਪਤੀ ਕਰਾਉਣ ਵਾਲੀ ਪਾਵਨ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚ ਚੱਲ ਰਹੀ ਹੈ। ਸੋ ਕੱਲ੍ਹ ਸੁਖਮਨੀ ਸਾਹਿਬ ਜੀ ਦੀ ਨੌਵੀਂ ਅਸ਼ਟਪਦੀ ਦਾ ਕਥਾ ਵਿਚਾਰ ਹੋਈ ਸੀ। ਅੱਜ ਹੁਣ ਅੱਗੇ 10ਵੀਂ ਅਸ਼ਟਪਦੀ ਦੀ ਕਥਾ ਵਿਚਾਰ ਆਰੰਭ ਹੋ ਰਹੀ ਹੈ। ਸੰਗਤਾਂ ਨੂੰ ਬੇਨਤੀ ਹੈ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ, ਜੋ ਇਹ ਕਥਾ ਸੁਣੇ ਅਰ ਗਾਵੇ, ਦੂਖ ਪਾਪ ਤੇ ਨਿਕਟ ਨ ਆਵੇ। ਸਤਿਗੁਰੂ ਜੀਆਂ ਦੀ ਪਾਵਨ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਨੂੰ ਸਰਵਣ ਕਰਕੇ ਅਤੇ ਹਾਜ਼ਰੀ ਭਰ ਕੇ ਵਡਭਾਗੇ ਬਣੀਏ। ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ। ਸ਼ਲੋਕ। ਉਸਤਤ ਕਰੇ ਅਨੇਕ ਜਨ, ਅੰਤ ਨ ਪਾਰਾਵਾਰ। ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ, ਕਿਰਪਾ ਕਰਦੇ ਹਨ ਕਿ ਜੋ ਕਿ ਅਨੇਕਾਂ ਹੀ ਜਨ ਉਸ ਪਰਮਾਤਮਾ ਦੀ ਉਸਤਤੀ ਕਰਦੇ ਹਨ, ਸਿਫਤ ਸ਼ਲਾਘਾ ਕਰਦੇ ਹਨ, ਜਿਸ ਦੇ ਜੋ ਪਾਰ ਉਰਵਾਰ ਦਾ ਅੰਤ ਨਹੀਂ ਆਉਂਦਾ। ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਨੇ ਦੇਣ ਨ ਅੰਤ। ਨਾਨਕ ਰਚਨਾ ਪ੍ਰਭ ਰਚੀ, ਬਹੁ ਬਿਧ ਅਨਿਕ ਪ੍ਰਕਾਰ। ਸਤਿਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅਨੇਕ ਪ੍ਰਕਾਰ ਦੀ ਰਚਨਾ ਪ੍ਰਭੂ ਨੇ ਜੋ ਕਿ ਬਹੁਤ ਹੀ ਤਰੀਕਿਆਂ ਦੇ ਨਾਲ ਰਚੀ, ਭਾਵ ਬਣਾਈ ਹੋਈ ਹੈ। ਸੋ ਪਹਿਲੇ ਸਤਿਗੁਰੂ ਜੀ ਚੰਗੇ ਮਨੁੱਖਾਂ ਦਾ ਪ੍ਰਸੰਗ ਸੁਣਾਉਂਦੇ ਹਨ। ਅਸ਼ਟਪਦੀ।
ਕਈ ਕੋਟ ਹੋਏ ਪੂਜਾਰੀ। ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਦੇ ਹਨ ਕਿ ਕਈ ਕਰੋੜਾਂ ਪੁਰਸ਼ ਪਰਮੇਸ਼ਰ ਦੀ ਪੂਜਾ ਕਰਨ ਵਾਲੇ ਪੁਜਾਰੀ ਹੋਏ ਹਨ। ਵਾ ਕਈ ਕਰੋੜਾਂ ਪੂਜਾ ਦੇ ਅਰੀ ਹਨ ਜੋ ਪੂਜਾ ਦੇ ਧਾਨ ਤੋਂ ਹਟਕੇ ਰਹਿੰਦੇ ਹਨ। ਵਾ ਕਈ ਕਰੋੜਾਂ ਖੂਹ ਨਰਕਾਂ ਦੇ ਜਾਰੀ ਸਾੜਨ ਵਾਲੇ ਤੋਂ ਗੁਰਮੁਖ ਹੋਏ ਹਨ। ਕਈ ਕੋਟ ਆਚਾਰ ਵਿਵਹਾਰੀ, ਅਤੇ ਕਈ ਕਰੋੜਾਂ ਆਚਾਰ ਸ੍ਰੇਸ਼ਟ ਕਰਤੱਵਾਂ ਦੇ ਵਿਹਾਰੀ ਹੋਏ ਹਨ। ਕਈ ਕੋਟ ਭਏ ਤੀਰਥ ਵਾਸੀ, ਅਤੇ ਕਈ ਕਰੋੜ ਤੀਰਥਾਂ ਪਰ ਵਸਣ ਵਾਲੇ ਹੋਏ ਹਨ। ਕਈ ਕੋਟ ਬਨ ਭ੍ਰਮੇ ਉਦਾਸੀ, ਤੇ ਕਈ ਕਰੋੜਾਂ ਹੀ ਉਦਾਸੀਨ ਹੋ ਕੇ ਬਨ ਭਾਵ ਜੰਗਲਾਂ ਵਿੱਚ ਭ੍ਰਮੇ ਫਿਰਦੇ ਹਨ। ਕਈ ਕੋਟ ਵੇਦ ਕੇ ਸਰੋਤੇ, ਤੇ ਕਈ ਕਰੋੜਾਂ ਵੇਦਾਂ ਦੇ ਸਰੋਤੇ ਸੁਣਨ ਵਾਲੇ ਹੋ ਰਹੇ ਹਨ। ਕਈ ਕੋਟ ਤਪੀਸਰ ਹੋਤੇ, ਕਈ ਕਰੋੜਾਂ ਤਪੀਆਂ ਦੇ ਈਸ਼ਰ, ਵੱਡੇ ਤਪੀਸ਼ਵਰ ਹੋ ਰਹੇ ਹਨ। ਕਈ ਕੋਟ ਆਤਮ ਧਿਆਨ ਧਾਰੇ, ਕਈ ਕਰੋੜਾਂ ਪੁਰਸ਼ ਆਤਮ ਆਪਣੇ ਸਰੂਪ ਦੇ ਧਿਆਨ ਨੂੰ ਧਾਰਦੇ ਹਨ। ਕਈ ਕੋਟ ਕਵ ਕਾਵ ਵਿਚਾਰੇ, ਅਤੇ ਕਈ ਕਰੋੜਾਂ ਪੁਰਸ਼ ਕਵੀ ਹੋ ਕੇ ਕਾਵਿ ਸ਼ਾਸਤਰ ਨੂੰ ਵਿਚਾਰਦੇ ਹਨ। ਕਈ ਕੋਟ ਨਵਤਨ ਨਾਮ ਧਿਆਵਹਿ, ਕਈ ਕਰੋੜ ਅਜਿਹੇ ਹਨ ਜੋ ਪਰਮੇਸ਼ਰ ਦੇ ਨਵਤਨ ਨਵੀਨ ਤੋਂ ਨਵੀਨ ਨਾਮ ਨੂੰ ਧਿਆਉਂਦੇ ਹਨ। ਸ਼ੇਸ਼ ਨਾਗ ਵਰਗੇ, ਜਿਸ ਦੀ ਹਜ਼ਾਰਾਂ ਹੀ ਜੋ ਜੀਭਾ ਫਨ ਕਹੀ ਹੈ ਤੇ ਅਨੇਕ ਪਰਮੇਸ਼ਰ ਦਾ ਨਿਤ ਹੀ ਨਵਾਂ ਨਾਮ ਪੁਕਾਰਦਾ ਹੈ ਤੇ ਉਹਦਾ ਅੰਤ ਨਹੀਂ ਪਾ ਸਕਿਆ। ਨਾਨਕ ਕਰਤੇ ਕਾ ਅੰਤ ਨ ਪਾਵਹਿ। ਗੁਰੂ ਸਾਹਿਬ ਜੀ ਆਖਦੇ ਹਨ, ਪਰ ਉਹ ਕਰਤੇ ਦਾ ਅੰਤ ਨਹੀਂ ਪਾ ਸਕਦੇ। ਹੁਣ ਮਾਇਆ ਵਿੱਚ ਜੋ ਬਲਦਾਨ ਪੁਰਸ਼ਾਂ ਦਾ ਹਾਲ ਸੁਣਾਉਂਦੇ ਹਨ ਅਸ਼ਟਪਦੀ ਦੇ ਦੂਜੇ ਪਦ ਦੇ ਵਿੱਚ, ਕਈ ਕੋਟ ਭਏ ਅਭਿਮਾਨੀ, ਕਈ ਭਾਵ ਕਰੋੜਾਂ ਪੁਰਸ਼ ਅਭਿਮਾਨੀ ਹੰਕਾਰੀ ਹੋ ਰਹੇ ਹਨ। ਕਈ ਕੋਟ ਅੰਧ ਅਗਿਆਨੀ, ਤੇ ਕਈ ਕਰੋੜਾਂ ਪੁਰਸ਼ ਅੰਨ੍ਹੇ ਅਗਿਆਨੀ ਹੋ ਰਹੇ ਹਨ, ਭਾਵ ਸਰੂਪ ਗਿਆਨ ਤੋਂ ਰਹਿਤ ਹੋ ਰਹੇ ਹਨ। ਕਈ ਕੋਟ ਕਿਰਪਨ ਕਠੋਰ, ਕਈ ਕਰੋੜਾਂ ਪੁਰਸ਼ ਕਿਰਪਨ ਸੂਮ ਹੋ ਰਹੇ ਹਨ ਤੇ ਕਈ ਕਰੋੜਾਂ ਕਠੋਰ ਹਿਰਦੇ ਵਾਲੇ ਹੋ ਰਹੇ ਹਨ। ਕਈ ਕੋਟ ਅਭਿਗ ਆਤਮ ਨਿਕੋਰ, ਤੇ ਕਈ ਕਰੋੜਾਂ ਪੁਰਸ਼ ਅਭਿਗ ਅਭਿੱਜ ਹਨ, ਪਰਮੇਸ਼ਰ ਵਿੱਚ ਭਿੱਜਦੇ ਨਹੀਂ ਹਨ ਅਤੇ ਆਤਮ ਮਨ ਉਹਨਾਂ ਦਾ ਵਿਸ਼ੇਸ਼ ਕਰਕੇ ਭਗਤੀ ਰੰਗ ਤੋਂ ਕੋਰਾ ਹੈ। ਕਈ ਕੋਟ ਪਰ ਦਰਬ ਕੋ ਹਿਰਹੇ, ਤੇ ਕਈ ਕਰੋੜਾਂ ਪੁਰਸ਼ ਪਰਾਏ ਧਨ ਨੂੰ ਹਿਰਹੇ ਚੁਰਾਉਂਦੇ ਹਨ। ਕਈ ਕੋਟ ਪਰ ਦੂਖਣ ਕਰਹੇ, ਤੇ ਕਈ ਕਰੋੜਾਂ ਪੁਰਸ਼ਾਂ ਪਰਾਏ ਵਿੱਚ ਦੂਸ਼ਣ ਆਰੋਪਣ ਕਰਦੇ ਹਨ। ਕਈ ਕੋਟ ਮਾਇਆ ਸ਼ਰਮ ਮਾਹੇ, ਕਈ ਕੋਟ ਪੁਰਸ਼ ਜੋ ਹਨ ਉਹ ਮਾਇਆ ਦੀ ਪ੍ਰਾਪਤੀ ਵਿੱਚ ਕਈ ਤਰ੍ਹਾਂ ਦੇ ਸ਼ਰਮ ਕਸ਼ਟ ਸਹਾਰਦੇ ਹਨ। ਕਈ ਕੋਟ ਪਰਦੇਸ ਭਰਮਾਹੇ, ਅਤੇ ਕਈ ਕਰੋੜਾਂ ਪੁਰਸ਼ ਪਰਦੇਸਾਂ ਵਿੱਚ ਭਰਮਾਹੇ ਫਿਰ ਰਹੇ ਹਨ। ਜਿਤ ਜਿਤ ਲਾਵਹੁ ਤਿਤ ਤਿਤ ਲਗਨਾ, ਪਰ ਜਿਧਰ ਜਿਧਰ ਲਗਾਉਂਦਾ ਹੈ ਪਰਮੇਸ਼ਰ, ਉਧਰ ਉਧਰ ਕੋਈ ਲੱਗਣਾ ਕਰਦਾ ਹੈ। ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ। ਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਕਰਤੇ ਪੁਰਸ਼ ਦੀ ਰਚਨਾ ਨੂੰ ਕਰਤਾ ਪੁਰਖ ਵਾਹਿਗੁਰੂ ਆਪ ਹੀ ਜਾਣਦਾ ਹੈ। ਕਰਤੇ ਕੀਮਤ ਕਰਤਾ ਜਾਣੇ, ਕੈ ਜਾਣੇ ਗੁਰ ਸੂਰਾ। ਹੁਣ ਸੰਸਾਰ ਦੀ ਜੋ ਕੁੱਲ ਜਨਤਾ ਦੀ ਗਿਣਤੀ ਕਰਦੇ ਹਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੀਸਰੇ ਪਦ ਦੇ ਵਿੱਚ, 10ਵੀਂ ਅਸ਼ਟਪਦੀ ਦੇ ਵਿੱਚ, ਕਈ ਕੋਟ ਸਿੱਧ ਜਤੀ ਜੋਗੀ, ਕਈ ਕਰੋੜਾਂ 84 ਸਿੱਧ, ਕਈ ਕਰੋੜਾਂ ਜਤੀ ਸਤੀ ਤੇ ਕਈ ਕਰੋੜਾਂ ਜੋਗੀ ਹੋ ਰਹੇ ਹਨ। ਕਈ ਕੋਟ ਰਾਜੇ ਰਸ ਭੋਗੀ ਤੇ ਕਈ ਕਰੋੜਾਂ ਰਸਾਂ ਦੇ ਭੋਗਣ ਵਾਲੇ ਰਾਜੇ ਹਨ। ਕਈ ਕੋਟ ਪੰਖੀ ਸਰਪ ਉਪਾਏ ਤੇ ਕਈ ਕਰੋੜਾਂ ਪੰਛੀ ਉਪਾਏ ਪੈਦਾ ਕੀਤੇ ਹਨ ਤੇ ਕਈ ਕਰੋੜਾਂ ਸੱਪ ਪੈਦਾ ਕੀਤੇ ਹੋਏ ਹਨ। ਕਈ ਕੋਟ ਪਾਥਰ ਬਿਰਖ ਨਿਪਜਾਹੇ ਤੇ ਕਈ ਕਰੋੜਾਂ ਪੱਥਰ ਤੇ ਬਿਰਖ ਉਤਪੰਨ ਕੀਤੇ ਹਨ। ਕਈ ਕੋਟ ਪਵਨ ਪਾਣੀ ਬੈਸੰਤਰ, ਜੋ ਕਈ ਕਰੋੜਾਂ ਪੌਣ ਪਾਣੀ ਤੇ ਬੈਸੰਤਰ ਅਗਨ ਦੇਵਤੇ ਹਨ। ਕਈ ਕੋਟ ਦੇਸ਼ ਭੂ ਮੰਡਲ ਅਤੇ ਕਈ ਕਰੋੜਾਂ ਦੇਸ਼ ਅਤੇ ਕਈ ਕਰੋੜਾਂ ਭੂ ਮੰਡਲ ਪ੍ਰਿਥਵੀ ਮੰਡਲ ਬਣਾਏ ਹਨ। ਕਈ ਕੋਟ ਸਸੀ ਅਰ ਸੂਰ ਨਖੇਤਰ, ਕਈ ਕਰੋੜਾਂ ਸਸੀ, ਚੰਦਰਮਾ, ਸੂਰਜ ਅਤੇ ਇਹਨਾਂ ਦੇ ਅਰੀ ਜੋ ਰਾਹੂ, ਕੇਤੂ ਤੇ ਨਖੇਤਰ ਭਾਵ ਤਾਰੇ ਬਣਾਏ ਹਨ। ਕਈ ਕੋਟ ਦੇਵ ਦਾਨਵ ਇੰਦਰ ਸਿਰ ਛਤਰ, ਅਤੇ ਕਈ ਕਰੋੜਾਂ ਦੇਵਤੇ, ਦੈਂਤ ਤੇ ਇੰਦਰ ਬਣਾਏ ਹਨ, ਜਿਸ ਇੰਦਰ ਦੇ ਸਿਰ ਤੇ ਛਤਰ ਸੋਭਦਾ ਹੈ। ਸਗਲ ਸਮਗਰੀ ਆਪਣੇ ਸੂਤ ਧਾਰੇ, ਇਹ ਸਾਰੀ ਸਮਗਰੀ ਨੂੰ ਆਪਣੇ ਹੁਕਮ ਵਾ ਸੱਤਾ ਰੂਪੀ ਸੂਤਰ ਦੇ ਵਿੱਚ ਧਾਰਦਾ ਹੈ। ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੇ। ਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਤਰ੍ਹਾਂ ਨੂੰ ਤਾਰਨਾ ਪਰਮੇਸ਼ਰ ਨੂੰ ਭਾਉਂਦਾ ਹੈ, ਉਸ ਉਸ ਨੂੰ ਤਾਰ ਲੈਂਦਾ ਹੈ। ਕਈ ਕੋਟ ਰਾਜਸ ਤਾਮਸ ਸਾਤਕ, ਕਈ ਕਰੋੜਾਂ ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ ਬਣਾਏ ਹਨ। ਵਾ ਰਾਜਸੀ, ਤਾਮਸੀ, ਸਾਤਕੀ ਪੁਰਸ਼ ਬਣਾਏ ਹਨ। ਕਈ ਕੋਟ ਵੇਦ ਪੁਰਾਣ ਸਿਮਰਤ ਅਰ ਸਾਸਤ, ਤੇ ਕਈ ਕਰੋੜਾਂ ਵੇਦ, ਪੁਰਾਣ, ਸਿਮਰਤੀਆਂ ਅਤੇ ਸ਼ਾਸਤਰ ਹੋਏ ਹਨ। ਕਈ ਕੋਟ ਕੀਏ ਰਤਨ ਸਮੁੰਦ, ਕਈ ਕਰੋੜਾਂ ਰਤਨ ਅਤੇ ਸਮੁੰਦਰ ਕੀਤੇ ਹਨ। ਵਾ ਕਈ ਕਰੋੜਾਂ ਰਤਨਾਂ ਦੇ ਸਮੁੰਦਰ ਕੀਤੇ ਹਨ। ਕਈ ਕੋਟ ਨਾਨਾ ਪ੍ਰਕਾਰ ਜੰਤ, ਤੇ ਕਈ ਕਰੋੜਾਂ ਨਾਨਾ ਤਰ੍ਹਾਂ ਦੇ ਪ੍ਰਕਾਰ, ਨਾਨਾ ਬੇਅੰਤ ਹਰ ਪ੍ਰਕਾਰ ਦੇ ਜੰਤ ਜੀਵ ਰਚੇ ਹੋਏ ਹਨ। ਕਈ ਕੋਟ ਕੀਏ ਚਿਰਜੀਵੈ, ਕਈ ਕਰੋੜਾਂ ਪੁਰਸ਼ ਚਿਰੰਜੀਵੀ ਜੀਵ ਕੀਤੇ ਹਨ। ਕਈ ਕਰੋੜਾਂ, ਕਈ ਕੋਟ ਗਿਰੀ ਮੇਰ ਸਵਰਨ ਥੀਵੇ, ਅਤੇ ਕਈ ਕਰੋੜਾਂ ਸਾਧਾਰਨ ਗਿਰੀ ਪਹਾੜ ਤੇ ਪਹਾੜੀਆਂ ਕੀਤੀਆਂ ਹਨ, ਅਤੇ ਕਈ ਕਰੋੜਾਂ ਸੋਨੇ ਦੇ ਸੁਮੇਰ ਪਰਬਤ ਥੀਵੇ ਹੋਏ ਹਨ। ਕਈ ਕੋਟ ਜਖ ਕਿੰਨਰ ਪਿਸਾਚ, ਤੇ ਕਈ ਕਰੋੜਾਂ ਜਖ, ਕਿੰਨਰ ਤੇ ਪਿਸਾਚ ਕੀਤੇ ਹਨ। ਜਖ ਕੁਮੇਰ ਦੀ ਕੁਲ ਵਿੱਚੋਂ ਹੋਏ ਹਨ ਤੇ ਕਿੰਨਰ ਹਾ ਹਾ ਹੂ ਹੂ ਗੰਧਰਵਾਂ ਦੇ ਨਾਲ ਜੋੜੀ ਵਜਾਉਣ ਵਾਲੇ ਹੋਏ ਹਨ।
ਪਿਸ਼ਾਚ ਭੂਤਾਂ ਦੀ ਇੱਕ ਜਾਤੀ ਹੈ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਕਈ ਕਰੋੜਾਂ ਭੂਤ ਪ੍ਰੇਤ ਸੂਕਰ ਸੂਰ ਮਿਰਗਾਚ, ਹਰਨਾਂ ਨੂੰ ਖਾਣ ਵਾਲੇ ਸ਼ੇਰ ਆਦਿਕ ਕੀਤੇ ਹਨ। ਸਭ ਤੇ ਨੇਰੇ ਸਭ ਹੂ ਤੇ ਦੂਰ, ਸਭ ਗੁਰਮੁਖਾਂ ਦੇ ਨੇੜੇ ਹੈ ਤੇ ਸਭ ਮਨਮੁਖਾਂ ਤੋਂ ਦੂਰ ਹੈ। ਨਾਨਕ ਅਲਿਪਤ, ਨਾਨਕ ਆਪ ਅਲਿਪਤ ਰਹਿਆ ਭਰਪੂਰ। ਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਪ੍ਰਭੂ ਆਪ ਅਲਿਪਤ ਵੀ ਹੈ ਤੇ ਸਾਰਿਆਂ ਦੇ ਵਿੱਚ ਪੂਰਨ ਵੀ ਹੋ ਰਿਹਾ ਹੈ। ਕਈ ਕੋਟ ਪਾਤਾਲ ਕੇ ਵਾਸੀ, ਕਈ ਕਰੋੜਾਂ ਜੀਵ ਪਤਾਲ ਦੇ ਵਿੱਚ ਵਸਣ ਵਾਲੇ ਕੀਤੇ ਹਨ। ਕਈ ਕੋਟ ਨਰਕ ਸੁਰਗ ਨਿਵਾਸੀ, ਕਈ ਕਰੋੜਾਂ ਨਰਕ ਸੁਰਗ ਦੇ ਵਿੱਚ ਨਿਵਾਸ ਕਰਨ ਵਾਲੇ ਕੀਤੇ ਹਨ। ਕਈ ਕੋਟ ਜਨਮ ਹੈ ਜੀਵ ਹੈ ਮਰਹਿ, ਕਈ ਕਰੋੜਾਂ ਜੰਮਦੇ ਹਨ, ਜੀਵਦੇ ਤੇ ਮਰਦੇ ਰਹਿੰਦੇ ਹਨ। ਕਈ ਕੋਟ ਬਹੁ ਜੋਨੀ ਫਿਰਹਿ, ਤੇ ਕਈ ਕਰੋੜਾਂ ਬਹੁਤ ਜੂਨੀਆਂ ਵਿੱਚ ਫਿਰਦੇ ਹਨ। ਕਈ ਕੋਟ ਬੈਠਤ ਹੀ ਖਾਹੇ, ਤੇ ਕਈ ਕਰੋੜਾਂ ਅਜਿਹੇ ਪੁਰਸ਼ ਹਨ ਜੋ ਬੈਠੇ ਹੀ ਖਾਂਦੇ ਹਨ, ਵਿਹਲੇ ਹੀ ਖਾਂਦੇ ਹਨ। ਕਈ ਕੋਟ ਘਾਲੇ ਥਕ ਪਾਹੇ, ਤੇ ਮੁਖ ਅਪਿਆਉ ਬੈਠ ਕੋ ਦੇਣ, ਤੇ ਕਈ ਕਰੋੜਾਂ ਘਾਲੇ ਕਮਾਈਆਂ ਕਰਦੇ ਥੱਕ ਪੈਂਦੇ ਹਨ, ਮਿਹਨਤਾਂ ਕਰਦੇ ਥੱਕ ਜਾਂਦੇ ਹਨ। ਕਈ ਕੋਟ ਕੀਏ ਧਨਵੰਤ, ਕਈ ਕਰੋੜਾਂ ਪੁਰਸ਼ ਧਨਵੰਤ ਧਨਾਢ ਕੀਤੇ ਹਨ। ਕਈ ਕੋਟ ਮਾਇਆ ਮਹਿ ਚਿੰਤ, ਕਈ ਕਰੋੜਾਂ ਮਾਇਆ ਦੀ ਚਿੰਤਾਵਨ ਕੀਤੇ ਹਨ, ਚਿੰਤਾਵਾਨ ਕੀਤੇ ਹਨ। ਜਹ ਜਹ ਭਾਣਾ ਤਹ ਤਹ ਰਾਖੇ, ਜਿੱਥੇ ਜਿੱਥੇ ਪਰਮੇਸ਼ਰ ਨੂੰ ਰੱਖਿਆ ਭਾਉਂਦਾ ਹੈ, ਤਿੱਥੇ ਤਿੱਥੇ ਹਰ ਇੱਕ ਨੂੰ ਰੱਖਦਾ ਹੈ, ਕਿਉਂਕਿ ਨਾਨਕ ਸਭ ਕਿਛ ਪ੍ਰਭ ਕੈ ਹਾਥੇ। ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਸਭ ਕੁਝ ਪ੍ਰਭੂ ਦੇ ਹੱਥ ਵਿੱਚ ਹੀ ਹੈ। ਹੁਣ ਪਰਮੇਸ਼ਰ ਦੇ ਪ੍ਰੇਮੀ ਪੁਰਸ਼ਾਂ ਦਾ ਹਾਲ ਸੁਣਾਉਂਦੇ ਹਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਦ ਦੇ ਵਿੱਚ। ਕਈ ਕੋਟ ਭੈ ਬੈਰਾਗੀ, ਕਈ ਜੋ ਕਰੋੜਾਂ ਸੰਸਾਰ ਤੋਂ ਬੈਰਾਗੀ, ਵੈਰਾਗਵਾਨ ਹੋਏ ਹਨ। RAM ਨਾਮ ਸੰਗ ਤਿਨ ਲਿਵ ਲਾਗੀ, ਉਹਨਾਂ ਦੀ ਲਿਵ ਪਰਮੇਸ਼ਰ ਦੇ ਨਾਮ ਨਾਲ ਲੱਗ ਰਹੀ ਹੈ, ਜੁੜੀ ਹੋਈ ਹੈ। ਕਈ ਕੋਟ ਪ੍ਰਭ ਕੋ ਖੋਜੰਤੇ, ਕਈ ਕਰੋੜਾਂ ਪੁਰਸ਼ ਪ੍ਰਭੂ ਨੂੰ ਖੋਜਦੇ ਹਨ। ਆਤਮ ਮਹਿ ਪਾਰ ਬ੍ਰਹਮ ਲਹੰਦੇ, ਉਹ ਆਤਮ ਮਨ ਦੇ ਵਿੱਚ ਹੀ ਪਾਰ ਬ੍ਰਹਮ ਨੂੰ ਲਹੰਦੇ, ਲਖ ਲੈਂਦੇ ਹਨ, ਭਾਵ ਜਾਣ ਲੈਂਦੇ ਹਨ। ਕਈ ਕੋਟ ਦਰਸ਼ਨ ਪ੍ਰਭ ਪਿਆਸ, ਕਈ ਕਰੋੜਾਂ ਅਜਿਹੇ ਹਨ ਕਿਹੜੇ ਦਰਸ਼ਨ ਪਿਆਸ, ਜਿਨ੍ਹਾਂ ਨੂੰ ਪ੍ਰਭੂ ਦੇ ਦਰਸ਼ਨਾਂ ਦੀ ਪਿਆਸ ਚਾਹ ਲੱਗ ਰਹੀ ਹੈ। ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਸ਼ਨਾ ਉਤਰੇ ਸ਼ਾਂਤ ਨ ਆਵੇ, ਬਿਨ ਦਰਸ਼ਨ ਸੰਤ ਪਿਆਰੇ ਜੀਉ, ਹਉ ਘੋਲੀ ਹਉ ਘੋਲ ਘੁਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਉ। ਤਿਨ ਕੋ ਮਿਲਿਓ ਪ੍ਰਭ ਅਬਿਨਾਸ। ਅਤੇ ਜਿਸ ਨੂੰ ਚਾਹ ਲੱਗੀ ਹੈ, ਉਸ ਨੂੰ ਪ੍ਰਭੂ ਅਬਿਨਾਸੀ ਜੋ ਨਾਸ ਤੋਂ ਰਹਿਤ ਤੇ ਉਹਦੀ ਪ੍ਰਾਪਤੀ ਹੋਈ ਹੈ, ਉਹ ਪਰਮੇਸ਼ਰ ਮਿਲਿਆ ਹੈ। ਕਈ ਕੋਟ ਮੰਗਹਿ ਸਤ ਸੰਗ, ਕਈ ਕਰੋੜਾਂ ਸਤ ਸੰਗ ਨੂੰ ਹੀ ਮੰਗਦੇ ਹਨ, ਕਿਉਂਕਿ ਵਡਭਾਗੀ ਹਰ, ਬਿਨ ਭਾਗਾਂ ਕਿਛ ਪਾਈਏ ਨਾਹੀ, ਜੇ ਬੋ ਤੇਰਾ ਧਾਵੇ। ਵੇ ਸੰਗਤ ਹਰ ਪ੍ਰਭ ਵਸੇ ਜੀਉ, ਪਰਮੇਸ਼ਰ ਦਾ ਵਾਸਾ ਸਤ ਸੰਗਤ ਦੇ ਵਿੱਚ ਹੀ ਹੈ। ਇਸੇ ਕਰਕੇ ਕਈ ਕਰੋੜਾਂ ਸਤ ਸੰਗ ਨੂੰ ਮੰਗਦੇ ਹਨ, ਜੋ ਲੋਚਦੇ ਹਨ, ਚਾਹੁੰਦੇ ਹਨ। ਪਾਰ ਬ੍ਰਹਮ ਤਿਨ ਲਾਗਾ ਰੰਗ, ਉਹਨਾਂ ਨੂੰ ਪਾਰ ਬ੍ਰਹਮ ਦਾ ਜੋ ਰੰਗ ਪ੍ਰੇਮ ਹੈ, ਲੱਗਦਾ ਹੈ। ਜਿਨ ਕੋ ਹੋਏ ਆਪ ਸੋ ਪ੍ਰਸੰਨ, ਜਿਨ੍ਹਾਂ ਉੱਤੇ ਉਹ ਪਰਮੇਸ਼ਰ ਆਪ ਪ੍ਰਸੰਨ ਹੋਇਆ ਹੈ। ਨਾਨਕ ਤੇ ਜਨ ਸਦਾ ਧਨ ਧੰਨ। ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਉਹ ਪੁਰਸ਼ ਹਮੇਸ਼ਾ ਧੰਨਤਾ ਦੇ ਯੋਗ ਹਨ। ਕਈ ਕੋਟ ਖਾਣੀ ਅਰ ਖੰਡ, ਤੇ ਕਈ ਕਰੋੜਾਂ ਖਾਣੀਆਂ ਅਤੇ ਖੰਡ ਕੀਤੇ ਹਨ। ਕਈ ਕੋਟ ਆਕਾਸ਼ ਬ੍ਰਹਮੰਡ, ਕਈ ਕਰੋੜਾਂ ਆਕਾਸ਼ ਤੇ ਬ੍ਰਹਮੰਡ ਕੀਤੇ ਹਨ। ਕਈ ਕੋਟ ਹੋਏ ਅਵਤਾਰ, ਕਈ ਕਰੋੜਾਂ ਅਵਤਾਰ ਹੋਏ ਹਨ। ਕਈ ਜੁਗਤ ਕੀਨੋ ਵਿਸਥਾਰ, ਤੇ ਕਈ ਜੁਗਤੀਆਂ ਨਾਲ ਇਸ ਸੰਸਾਰ ਨੂੰ ਵਿਸਤਾਰ ਕੀਤਾ ਹੈ। ਕਈ ਵਾਰ ਪਸਰਿਓ ਪਾਸਾਰ, ਉਸ ਪਰਮੇਸ਼ਰ ਨੇ ਕਈ ਵਾਰ ਇਸ ਸੰਸਾਰ ਦੇ ਪਸਾਰੇ ਨੂੰ ਪਸਾਰਨਾ ਕੀਤਾ ਹੈ। ਸਦਾ ਸਦਾ ਇੱਕ ਏਕੰਕਾਰ, ਪਰ ਸਦਾ ਨਿਤ ਰੂਪ ਜੋ ਏਕੰਕਾਰ ਹੈ, ਉਹ ਸਦਾ ਇੱਕ ਰੂਪ ਹੀ ਰਹਿੰਦਾ ਹੈ। ਕਈ ਕੋਟ ਕੀਨੇ ਬਹੁ ਭਾਂਤ, ਕਈ ਕਰੋੜਾਂ ਜੀਵ ਬਹੁ ਪ੍ਰਕਾਰ ਨਾਲ ਰਚਨਾ ਕੀਤੇ ਹਨ। ਕਈ ਪ੍ਰਭ ਤੇ ਹੋਏ ਪ੍ਰਭ ਮਾਹਿ ਸਮਾਤ, ਉਹ ਪ੍ਰਭੂ, ਉਹ ਜੀਵ ਪ੍ਰਭੂ ਤੋਂ ਪੈਦਾ ਹੋ ਕੇ ਪ੍ਰਭੂ ਦੇ ਵਿੱਚ ਹੀ ਸਮਾਉਂਦੇ ਹਨ। ਜਿਉ ਜਲ ਮੇ ਦਰਿਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਕੇ ਗਉਨ ਪਾਏ ਬਿਸਰਾਮ, ਨਾਨਕ ਪ੍ਰਭ ਕੇ ਸਦ ਕੁਰਬਾਨ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹਿ, ਜਲ ਤੇ ਉਪਜੇ ਤਰੰਗ ਜਿਉ, ਜਲ ਹੀ ਵਿਖੇ ਸਮਾਹਿ। ਤਾ ਕਾ ਅੰਤ ਨ ਜਾਣੈ ਕੋਏ, ਤਿਸ ਪ੍ਰਭੂ ਦਾ ਅੰਤ ਕੋਈ ਜਾਣਦਾ ਨਹੀਂ ਹੈ। ਆਪੇ ਆਪ ਨਾਨਕ ਪ੍ਰਭ ਸੋਏ। ਗੁਰੂ ਸਾਹਿਬ ਜੀ ਆਖਦੇ ਹਨ ਕਿ ਉਹ ਪ੍ਰਭੂ ਆਪੇ ਆਪ ਸਾਰੇ ਪਰਿਪੂਰਨ ਹੋ ਰਿਹਾ ਹੈ। ਕਈ ਕੋਟ ਪਾਰ ਬ੍ਰਹਮ ਕੇ ਦਾਸ, ਜਿਹੜੇ ਕਈ ਕਰੋੜਾਂ ਪਾਰ ਬ੍ਰਹਮ ਦੇ ਦਾਸ ਹੋਏ ਹਨ, ਤਿਨ ਹੋਵਤ ਆਤਮ ਪ੍ਰਗਾਸ, ਉਹਨਾਂ ਨੂੰ ਆਤਮ, ਆਪਣੇ ਆਪ ਦਾ ਜੋ ਪ੍ਰਕਾਸ਼ ਗਿਆਨ ਹੁੰਦਾ ਹੈ। ਕਈ ਕੋਟ ਤਤ ਕੇ ਬੇਤੇ, ਜਿਹੜੇ ਕਈ ਕਰੋੜਾਂ ਤਤ ਸਿਧਾਂਤ ਦੇ ਬੇਤੇ ਜਾਣਨ ਵਾਲੇ ਹੋਏ ਹਨ। ਸਦਾ ਨਿਹਾਰੇ ਏਕੋ ਨੇਤਰੇ, ਉਹ ਨੇਤਰੇ ਅੱਖਾਂ ਦੇ ਨਾਲ ਸਦਾ ਹੀ ਇੱਕ ਨੂੰ ਹੀ ਨਿਹਾਰੇ ਵੇਖਦੇ ਹਨ। ਆਪੇ ਪੱਟੀ ਕਲਮ ਆ ਉੱਪਰ ਲਿਖ ਪੇ ਤੂੰ, ਏਕੋ ਕਹੀਏ ਨਾਨਕਾ ਦੂਜਾ ਕਾਹੇ ਕੋ, ਦੂਜਾ ਕਾਹੇ ਸਿਮਰਿਏ ਜੰਮੇ ਤੇ ਮਰ ਜਾਏ, ਏਕੋ ਸਿਮਰਹੁ ਨਾਨਕਾ ਜੋ ਜਲ ਥਲ ਰਹਿਆ ਸਮਾਏ। ਕਈ ਕੋਟ ਨਾਮ ਰਸ ਪੀਵਹਿ, ਤੇ ਜਿਹੜੇ ਕਈ ਕਰੋੜਾਂ ਨਾਮ ਰਸ ਨੂੰ ਪੀਂਦੇ ਹਨ। ਅਮਰ ਭਏ ਸਦ ਸਦ ਹੀ ਜੀਵਹਿ, ਉਹ ਅਮਰ ਮੌਤ ਤੋਂ ਰਹਿਤ ਹੋ ਕੇ ਸਦਾ ਸਦਾ ਹੀ ਜਿਉਂਦੇ ਹਨ। ਕਈ ਕੋਟ ਨਾਮ ਗੁਣ ਗਾਵਹਿ, ਜਿਹੜੇ ਕਈ ਕਰੋੜਾਂ ਪਰਮੇਸ਼ਰ ਦੇ ਨਾਮ ਦੇ ਗੁਣਾਂ ਨੂੰ ਗਾਉਂਦੇ ਹਨ। ਆਤਮ ਰਸ ਸੁਖ ਸਹਿਜ ਸਮਾਵਹਿ, ਉਹ ਸਹਿਜੇ ਹੀ ਸੁਖ ਸਰੂਪ ਆਤਮ ਰਸ ਵਿੱਚ ਸਮਾ ਜਾਂਦੇ ਹਨ। ਆਪਣੇ ਜਨ ਕੋ ਸਾਸ ਸਾਸ ਸੰਭਾਰੇ, ਉਹ ਪਰਮੇਸ਼ਰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 10ਵੀਂ ਅਸ਼ਟਪਦੀ ਦੇ ਅਖੀਰਲੀਆਂ ਪੰਕਤੀਆਂ ਦੇ ਵਿੱਚ ਕਥਨ ਕਰਦੇ ਹਨ ਕਿ ਉਹ ਪਰਮੇਸ਼ਰ ਆਪਣੇ ਜਨ ਕੋ ਸਾਸ ਸਾਸ ਸੰਭਾਰੇ, ਆਪਣੇ ਗੁਰਮੁਖ ਜਨਾਂ ਨੂੰ ਸਵਾਸ ਸਵਾਸ ਸੰਭਾਲਦਾ ਰਹਿੰਦਾ ਹੈ। ਨਾਨਕ ਹੋਏ ਪਰਮੇਸ਼ਰ ਕੇ ਪਿਆਰੇ। ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਜਿਨ੍ਹਾਂ ਨੂੰ ਸੰਭਾਲਦਾ ਹੈ, ਉਹੀ ਪਰਮੇਸ਼ਰ ਦੇ ਅਸਲ ਪਿਆਰ ਵਾਲੇ ਆਖੇ ਜਾਂਦੇ ਹਨ। ਸੋ ਸਭ ਸੰਗਤਾਂ ਨੇ ਸਤਿਗੁਰਾਂ ਜੀਆਂ ਦੀ ਪਾਵਨ ਗੁਰਬਾਣੀ ਸੁਖਮਨੀ ਸਾਹਿਬ ਜੀ ਦੀ ਜੋ 10ਵੀਂ ਅਸ਼ਟਪਦੀ ਦੀ ਕਥਾ ਵਿਚਾਰ ਨੂੰ ਸਰਵਣ ਕਰਕੇ ਆਪਣੇ ਜਨਮ ਨੂੰ ਸਫਲ ਬਣਾਉਣਾ ਕੀਤਾ। ਸਤਿਗੁਰੂ ਜੀਆਂ ਦੀ ਅਗਾਧ ਬੋਧ ਗੁਰਬਾਣੀ ਪੜ੍ਹਦਿਆਂ, ਸੁਣਦਿਆਂ, ਕਥਾ ਵਿਚਾਰ ਕਰਦਿਆਂ, ਹਾਜ਼ਰੀ ਭਰਦਿਆਂ, ਨਿਤਨੇਮ ਕਰਦਿਆਂ ਅਨੇਕਾਂ ਹੀ ਭੁੱਲਾਂ ਰਹਿ ਜਾਂਦੀਆਂ। ਸੋ ਗੁਰੂ ਗ੍ਰੰਥ ਸਾਹਿਬ ਸਾਧ ਸੰਗ ਬਖਸ਼ਣ ਜੋ ਬਖਸ਼ ਲੈਣਾ, ਸੁਮੱਤ ਬਖਸ਼ਣੀ, ਸਤਿਗੁਰੂ ਜੀ ਹਾਜ਼ਰੀ ਮਨਜ਼ੂਰ ਕਰਨ, ਕਾਲ ਕੰਟਕ ਦੂਰ ਕਰਨ, ਸਭ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਸਤਿਗੁਰੂ ਜੀ, ਅਤੇ ਨਾਮਦਾਨ ਦੀ ਦਾਤ ਬਖਸ਼ਿਸ਼ ਕਰਨ। ਆਪਣੇ ਜਨ ਕੋ ਸਾਥ ਸਾਥ ਸੰਭਾਰੇ, ਨਾਨਕ ਹੋਏ ਪਰਮੇਸ਼ਰ ਕੇ ਪਿਆਰੇ। ਹੇ ਅਚੁਤ ਹੇ ਪਾਰਬ੍ਰਹਮ ਅਬਿਨਾਸੀ ਅਗਨਾ।